ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੁਲਾਬ ਜਾਮਣਾ ਬਣਾਵਾਂਗੇ। ਆ ਦੋ ਸੌ ਗ੍ਰਾਮ ਖੋਆ ਹੈ ਤੇ ਸੌ ਗ੍ਰਾਮ ਪਨੀਰ ਹੈ ਤੇ ਆਪਾਂ ਇਹਦੇ ਗੁਲਾਬ ਜਾਮਣਾ ਬਣਾਵਾਂਗੇ ਤੇ ਇਹਨੂੰ ਆਪਾਂ ਕੱਦੂਕਸ਼ ਕਰਾਂਗੇ। ਇਸੇ ਤਰ੍ਹਾਂ ਆਪਾਂ ਖੋਏ ਨੂੰ ਕੱਦੂਕਸ਼ ਕਰ ਲਾਂਗੇ। ਖੋਆ ਤੇ ਪਨੀਰ ਕੱਦੂਕਸ਼ ਕਰ ਲਏ। ਹੁਣ ਆਪਾਂ ਇਹਨਾਂ ਨੂੰ ਮਲਾਂਗੇ, ਖੋਏ ਨੂੰ ਮਲਾਂਗੇ ਪਹਿਲਾਂ ਆਪਾਂ। ਸਾਰੀਆਂ ਗੰਢਾਂ ਮਾਰ ਲਾਂਗੇ ਆਪਾਂ ਜਿਹੜੀਆਂ ਵਿੱਚ ਗੰਢਾਂ ਹੈ। ਲਓ ਹੁਣ ਆਪਾਂ ਕਰਾਂ ਪਨੀਰ ਨੂੰ ਵੀ ਮਲ ਲਾਂਗੇ। ਹੁਣ ਆਪਾਂ ਪਨੀਰ ਵੀ ਮਲ ਲਿਆ ਤੇ ਹੁਣ ਆਪਾਂ ਦੋਨਾਂ ਖੋਏ ਨੂੰ ਤੇ ਪਨੀਰ ਨੂੰ ਇਕੱਠਾ ਕਰ ਲੈਣੇ ਆ ਤੇ ਇਹਨਾਂ ਨੂੰ ਪੰਜ ਸੱਤ ਮਿੰਟ ਇਕੱਠਿਆਂ ਨੂੰ ਮਲਾਂਗੇ ਆਪਾਂ। ਲਓ ਹੁਣ ਇਹ ਆਪਾਂ ਚੰਗੀ ਤਰ੍ਹਾਂ ਮਲ ਲਿਆ, ਦਸ ਬਾਰਾਂ ਮਿੰਟ ਹੋ ਗਏ ਮਲੀ ਜਾਂਦੀ ਨੂੰ। ਤੇ ਹੁਣ ਆਪਾਂ ਵਿੱਚ ਦੋ ਤਿੰਨ ਚਮਚੇ ਮੈਦੇ ਦੇ ਪਾਵਾਂਗੇ।
ਨਾਲੇ ਆਪਾਂ ਬੇਕਿੰਗ ਸੋਡਾ ਪਾਵਾਂਗੇ, ਬੇਕਿੰਗ ਪਾਊਡਰ ਹੈ। ਹੁਣ ਇਹਨੂੰ ਆਪਾਂ ਮਲ ਕੇ ਥੋੜਾ ਚਿਰ ਢੱਕ ਦਿਆਂਗੇ ਤੇ ਜਿੰਨਾ ਚਿਰ ਚਾਸਨੀ ਬਣੂਗੀ ਉਹ ਉਹ ਫੇਰ ਫੇਰ ਆਪਾਂ ਮਲਾਂਗੇ। ਚਾਸਨੀ ਬਣਾ ਕੇ ਮਲਾਂਗੇ। ਲਓ, ਆਪਾਂ ਮਲ ਲਿਆ ਹੁਣ ਕੇਰਾਂ, ਫੇਰ ਫੇਰ ਆਪਾਂ ਮਲਾਂਗੇ ਚਾਸਨੀ ਬਣਾ ਕੇ। ਹੁਣ ਆਪਾਂ ਅੱਗ ਬਾਲਾਂਗੇ ਤੇ ਚਾਸਨੀ ਬਣਾਵਾਂਗੇ। ਹੁਣ ਆਪਾਂ ਖੰਡ ਪਾਵਾਂਗੇ, ਕੌਲੀ ਖੰਡ ਦੀ, ਅੱਧੀ ਕੌਲੀ ਪਾਣੀ ਦੀ ਪਾਵਾਂਗੇ। ਚਾਸਨੀ ਆਪਾਂ ਪਤਲੀ ਰੱਖਾਂਗੇ ਥੋੜੀ, ਇੱਕ ਤਾਰ ਨਹੀਂ ਬਣਾਉਣੀਗੀ। ਹੌਲੀ ਹੌਲੀ ਖੰਡ ਖੁਰੂਗੀ। ਥੋੜਾ ਜਿਹਾ ਵਿੱਚ ਨਿੰਬੂ ਪਾਵਾਂਗੇ। ਦੋ ਵੀ ਡਿੱਗ ਪਏ ਵਿੱਚ, ਤਿੰਨ। ਹੁਣ ਆਪਾਂ ਕੇਸਰ ਪਾਵਾਂਗੇ, ਰੰਗ ਸੋਹਣਾ ਹੋ ਜਾਂਦਾ ਹੈ। ਉਹ ਆਪਣੀ ਚੰਗੀ ਤਰ੍ਹਾਂ ਖੰਡ ਖੁਰ ਗਈ ਤੇ ਚਾਸਨੀ ਬਣ ਗਈ ਤੇ ਹੁਣ ਆਪਾਂ ਲਾਵਾਂਗੇ। ਉੱਤੋਂ ਆਪਾਂ ਢੱਕ ਦਿਆਂਗੇ। ਹੁਣ ਆਪਾਂ ਗੁਲਾਬ ਜਾਮਣਾ ਬਣਾਵਾਂਗੇ। ਪਹਿਲਾਂ ਆਪਾਂ ਆਟਾ ਮਲਾਂਗੇ, ਮੈਦਾ ਤੇ ਖੋਆ।
ਦੋ ਚਾਰ ਮਿੰਟ ਮਲਾਂਗੇ, ਫਿਰ ਗੁਲਾਬ ਜਾਮਣ ਬਣਾਵਾਂਗੇ। ਲਓ, ਚੰਗੀ ਤਰ੍ਹਾਂ ਮਲਿਆ ਗਿਆ ਤੇ ਹੁਣ ਆਪਾਂ ਗੁਲਾਬ ਜਾਮਣ ਬਣਾਵਾਂਗੇ। ਇਸ ਤਰ੍ਹਾਂ ਬਣਾਵਾਂਗੇ, ਕੋਈ ਤੇੜ ਨਹੀਂ ਹੈਗੀ ਹੈ ਕਿਸੇ ਪਾਸੇ। ਸਾਰੀਆਂ ਆਪਾਂ ਐਂ ਕਰਕੇ ਬਣਾ ਲਾਂਗੇ। ਆਪਣਾ ਬਣ ਗਈਆਂ ਸਾਰੀਆਂ ਤੇ ਹੁਣ ਆਪਾਂ ਦੂਜੀ ਕੜਾਹੀ ਧਰਾਂਗੇ, ਘਿਓ ਗਰਮ ਕਰਾਂਗੇ। ਪਰ ਆਪਾਂ ਰਿਫਾਈਂਡ 'ਚ ਵੀ ਬਣਾ ਸਕਦੇ ਆਂ ਤੇ ਅੱਜ ਘਿਓ 'ਚ ਬਣਾਵਾਂਗੇ। ਘਿਓ ਗਰਮ ਹੋ ਗਿਆ, ਫਿਰ ਆਪਾਂ ਵਿੱਚ ਗੁਲਾਬ ਜਾਮਣਾ ਪਾਵਾਂਗੇ। ਲਓ, ਆਪਣਾ ਘਿਓ ਗਰਮ ਹੋ ਗਿਆ, ਹੁਣ ਗੁਲਾਬ ਜਾਮਣਾ ਪਾਵਾਂਗੇ। ਅੱਧੀਆਂ ਪਹਿਲਾਂ ਬਣਾ ਲਾਂਗੇ, ਅੱਧੀਆਂ ਬਾਅਦ ਚ ਬਣਾਵਾਂਗੇ। ਜਦੋਂ ਬਰਾਊਨ ਰੰਗ ਬਰਾਊਨ ਹੋ ਗਿਆ, ਫਿਰ ਆਪਾਂ ਕੱਢ ਲਾਂਗੇ। ਲਓ, ਹੁਣ ਰੰਗ ਬਰਾਊਨ ਹੋ ਗਿਆ, ਪੂਰੀਆਂ ਰੜ ਗਈਆਂ ਤੇ ਆਪਾਂ ਕੱਢਾਂਗੇ। ਨਾਲ ਦੀ ਨਾਲ ਆਪਾਂ ਚਾਸਨੀ ਚ ਪਾਵਾਂਗੇ।
ਹੁਣ ਆਪਾਂ ਬਾਕੀ ਰਹਿੰਦੀਆਂ ਪਾਵਾਂਗੇ। ਲਓ, ਆਪਣੀਆਂ ਗੁਲਾਬ ਜਾਮਣਾਂ ਬਣ ਗਈਆਂ ਸਾਰੀਆਂ। ਹੁਣ ਤੁਹਾਨੂੰ ਅੱਧੇ ਘੰਟੇ ਬਾਅਦ ਵਿਖਾਵਾਂਗੇ ਜੋ ਖੰਡ ਸਾਰੀ ਵਿੱਚ ਰਚ ਗਈ, ਚਾਸਨੀ ਜੋ ਰਚ ਗਈ ਵਿੱਚ। ਉਹਨੇ ਆਪਾਂ ਭਾਂਡੇ 'ਚ ਕੱਢ ਲੈਨੇ ਆ। ਕੋਈ ਕੋਈ ਜ਼ਿਆਦਾ ਰੜ ਗਈ ਹੈ, ਜ਼ਿਆਦਾ ਕਾਲੀ ਹੋ ਗਈ। ਚੁੱਲ੍ਹੇ ਦਾ ਸੇਕ ਇਸੇ ਤਰ੍ਹਾਂ ਹੀ ਹੁੰਦਾ ਹੈ। ਇਹਨੂੰ ਹੁਣ ਆਪਾਂ ਢੱਕ ਕੇ ਰੱਖ ਦਿਆਂਗੇ। ਲਓ, ਗੁਲਾਬ ਜਾਮਣਾਂ ਨੂੰ ਅੱਧਾ ਘੰਟਾ ਹੋ ਗਿਆ ਚਾਸਨੀ ਚ ਪਈਆਂ ਨੂੰ, ਤੇ ਹੁਣ ਤੁਹਾਨੂੰ ਤੋੜ ਕੇ ਦਿਖਾਵਾਂਗੇ। ਉਹ ਵਿੱਚ ਟੁੱਟ ਗਈ ਇੱਕ। ਕਿੱਡੀਆਂ ਵਧੀਆ ਬਣੀਆਂ ਦੇਖੋ, ਬਹੁਤ ਵਧੀਆ ਬਣੀਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।